ਕਵਿਤਾ ਕੋਮਲ ਹੁਨਰ ਹੈ। ਕਵਿਤਾ ਦਾ ਅਰਥ ਹੈ ਅਸਲੀਅਤ ਦੱਸ ਦਿਓ, ਲੇਕਿਨ ਕਿਸੇ ਦਾ ਹਿਰਦਾ ਦੁਖੀ ਨਾ ਹੋਵੇ, ਉਹ ਹੈ ਕਵਿਤਾ। ਚਾਰ ਕੋਮਲ ਹੁਨਰ ਨੇ, ਚੌਵਾਂ ਕੋਮਲ ਹੁਨਰਾਂ ਚੋਂ ਇੱਕ ਕਵਿਤਾ ਕੋਮਲ ਹੁਨਰ ਹੈ। ਇਸ ਕੋਮਲ ਹੁਨਰ ਰਾਹੀਂ ਇੱਕ ਬੀਬੀ ਰਾਣੀ ਪ੍ਰਧਾਨ ਮੰਤਰੀ ਨੂੰ ਆਪਣੇ ਦੁੱਖਾਂ ਤੋਂ ਜਾਣੂ ਕਰਾਇਆ, ਅਰਜ਼ੀ ਦਿੱਤੀ ਹੈ, ਗੁਜ਼ਾਰਿਸ਼ ਦਰਖਾਸਤ ਪੇਸ਼ ਕੀਤੀ ਹੈ, ਆਪਣਾ ਕੇਸ ਪੇਸ਼ ਕੀਤਾ। ਸਿਆਣੇ ਵਕੀਲਾਂ ਦੀ ਤਰ੍ਹਾਂ ਬੀਬੀ ਰਾਣੀ ਨੂੰ ਦੱਸਿਆ ਕਿ ਸੰਤਾਂ ਦਾ ਕੰਮ ਕਤਲ ਕਰਨੇ ਨਹੀਂ, ਸੰਤ ਤੇ ਕਤਲ ਕਰਨ ਵਾਲੇ ਨੂੰ ਰੋਕਦੇ ਆ, ਸੰਤ ਤੇ ਨਾਮ ਜਪਾਉਂਦੇ ਆ, ਬਾਣੀ ਪੜਾਉਂਦੇ ਆ, ਅੰਮ੍ਰਿਤ ਛਕਾਉਂਦੇ ਆ, ਗੁਰਦੁਆਰੇ ਬਣਾਉਂਦੇ ਆ, ਅਖੰਡ ਪਾਠ ਕਰਾਉਂਦੇ ਆ, ਲੰਗਰ ਲਵਾਉਂਦੇ ਆ, ਲੋਕਾਂ ਦੇ ਐਬ ਛਡਾਉਂਦੇ ਆ। ਸੰਤਾਂ ਦਾ ਕੰਮ ਸੁਧਰੇ ਹੋਏ ਦਾ ਨਾਮ ਹੈ ਸੰਤ, ਜਿਹੜਾ ਸੁਧਰ ਜਾਏ, ਲਿਬਾਸ ਭਾਵੇਂ ਕੋਈ ਹੋਵੇ, ਲੀੜੇ ਕਾਲੇ ਹੋਣ, ਚਿੱਟੇ ਹੋਣ, ਭਗਵੇ ਹੋਣ, ਨਾਗਾ ਹੋ, ਕੋਈ ਹੋਵੇ, ਜਿਹੜਾ ਸੁਧਰ ਜਾਏ ਉਹਦਾ ਨਾਮ ਹੈ ਸਾਧ। ਤੇ ਜਿਹੜਾ ਆਪ ਹੀ ਗਰਮੀ ਵਿੱਚ ਹੈ ਉਹਨੇ ਕਿਸੇ ਨੂੰ ਕੀ ਦੇਣਾ। ਧਿਆਨ ਨਾਲ ਸੁਣੋ, ਛੰਦ ਦਾ ਸਿਰਲੇਖ ਹੈ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ। ਜਿਸ ਦਿਨ ਮਹਾਂਪੁਰਸ਼ ਭਿੰਡਰਾਂ ਵਾਲੇ ਗ੍ਰਿਫਤਾਰ ਹੋਏ ਮਹਿਤਿਓਂ, ਮੈਂ ਉਸ ਦਿਨ ਚਿੱਠੀ ਲਿਖੀ ਸੀ ਬੀਬੀ ਇੰਦਰਾ ਨੂੰ।
ਹੈ ਰਮਜ ਕਵੀਸ਼ਰ ਦੀ ਬੀਬੀ ਗੱਲ ਵਿਚਾਰਨ ਵਾਲੀ, ਗੱਲ ਸੋਚ ਸਿਆਣਪ ਦੀ, ਪਾਣੀ ਦੁੱਧ ਨਤਾਰਨ ਵਾਲੀ।
ਉਹ ਬਚ ਜਾਈਏ ਦੋਵੇਂ ਥਰਾਂ, ਫਾਰਮ ਅਕਲਮੰਦੀ ਦੇ ਭਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਇਹ ਕੂੜ ਕਹਾਣੀ ਐ ਜਿਹੜੀ ਗੱਲ ਪੁਲਿਸੀਏ ਕਹਿੰਦੇ, ਹੰਸਾਂ ਦੇ ਝੁੰਡਾਂ 'ਚ ਬੀਬੀ ਕਾਗ ਲੁਕੇ ਨਹੀਂ ਰਹਿੰਦੇ।
ਉਹ ਕੁਣ ਲੱਗੇ ਨਾ ਲੋਹੇ ਨੂੰ, ਪੱਥਰ ਨਹੀਂ ਪਾਣੀ ਦੇ ਤਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਸ਼ੇਰਾਂ ਦੇ ਪੁੱਤਰਾਂ ਨੂੰ ਫੱਬਦੇ ਨਹੀਂ ਗਿੱਦੜਾਂ ਦੇ ਬਾਣੇ, ਸਿੱਖ ਚਣੇ ਨੇ ਲੋਹੇ ਦੇ, ਬੀਬੀ ਇਹ ਚੱਬੇ ਨਹੀਂ ਜਾਣੇ।
ਉਹ ਭਗ ਪੈਣ ਜੇ ਪੱਥਰ ਦੇ ਕੋਲੇ ਨਹੀਂ ਫੂਕਾਂ ਨਾਲ ਠਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਜੋ ਆਸ਼ਕ ਬਾਣੀ ਦੇ ਪੂਰੇ ਨਿਤ ਨੇਮ ਦੇ ਆਦੀ, ਜੇ ਅਣਖ ਵਿਆਉਣੀ ਪਏ ਕਰਦੇ ਨਾਲ ਮੌਤ ਦੇ ਸ਼ਾਦੀ।
ਉਹ ਕਦਮ ਉਠਾਉਂਦੇ ਨੇ ਜਿਵੇਂ ਕਾਜ ਧਰਮ ਦੇ ਸਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਇਹ ਝੂਠ ਬਿਆਨ ਨਹੀਂ ਲਾਲਾ ਸੰਤਾਂ ਨਹੀਂ ਮਰਵਾਇਆ, ਇਹ ਪੁਲਿਸ ਚਲਾਕੀ ਐ ਕਾਤਲ ਨਹੀਂ ਮਹਿਤੇ ਵਿੱਚ ਆਇਆ।
ਉਹ ਹੋਣਾ ਇਨਸਾਫ ਜਦੋਂ ਵੇਖੀ ਉੱਚ ਅਧਿਕਾਰੀ ਹਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਜਦ ਤੁਹਾਡੇ ਵੱਡਿਆਂ ਨੇ ਕੀਤੀ ਅਨੰਦਪੁਰ ਦੁੱਖ ਬਿਆਨੀ, ਤਦ ਸਾਡੇ ਸਤਿਗੁਰ ਨੇ ਦਿੱਲੀ ਜਾ ਦੇਤੀ ਕੁਰਬਾਨੀ।
ਉਹ ਬੰਦ ਬੰਦ ਕਟਵਾ ਲੈਂਦੇ, ਧੱਬਾ ਨਹੀਂ ਧਰਮ ਤੇ ਜਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਚੰਨ ਵੱਲ ਨੂੰ ਥੁੱਕ ਰਹੇ ਨੇ ਤੇਰੇ ਕਾਂਗਰਸੀ ਕਈ ਚੇਲੇ, ਤੇਰਾ ਦਰਬਾਰਾ ਸੋ ਜਾਣ ਕੇ ਨਾਲ ਅੱਗ ਦੇ ਖੇਲੇ।
ਉਹ ਗਿੱਦੜਾਂ ਦੇ ਢਾਣਿਆਂ ਤੋਂ ਰਾਣੀ ਸਿੰਘ ਸ਼ੇਰ ਨਹੀਂ ਡਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਤੇਰੇ ਪੁਲਸੀ ਦੈਂਤਾਂ ਨੇ ਐਸੀ ਝਾੜੀ ਜ਼ੁਲਮ ਹਨੇਰੀ, ਜੇ ਧਰਮ ਗ੍ਰੰਥ ਸੜੇ ਕਿੱਥੇ ਗਈ ਨਿਰਪੱਖਤਾ ਤੇਰੀ।
ਇਹ ਨਾ ਮੰਨਦੇ ਨਹੀਂ ਜਿਹੜੇ ਆਸ਼ਿਕ ਸੱਚੇ ਦਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਇੱਕ ਸੰਤ ਪਕੜਿਆ ਨਹੀਂ ਫੜ ਲਈ ਸਿੱਖ ਦਿਲਾਂ ਦੀ ਧੜਕਣ, ਦਿਲ ਦੀ ਵੀ ਜ਼ਬਰ ਹੋਏ ਸਾਡੇ ਹਿਰਦੇ ਦੇ ਵਿੱਚ ਰੜਕਣ।
ਇਹ ਮੌਤੋਂ ਡਰਦੇ ਨਹੀਂ ਜਿਹੜੇ ਧਾਰ ਤੇਗ ਦੀ ਤਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਧਰਮੀ ਇਨਸਾਨਾਂ ਦੇ ਝੰਡੇ ਰਹਿਣ ਸਦਾ ਹੀ ਝੁੱਲਦੇ, ਝੂਠੇ ਦਾ ਮੁੱਲ ਨਹੀਂ ਸੱਚੇ ਲਾਲਾਂ ਦੇ ਪਾ ਤੁਲਦੇ।
ਉਹਦੇ ਲਾਈਟ ਸ਼ਹੀਦਾਂ ਤੋਂ ਯੋਧੇ ਹੱਸ ਧਰਮ ਤੋਂ ਮਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਅਸੀਂ ਅਮਨ ਪੁਜਾਰੀ ਹਾਂ, ਸਾਨੂੰ ਉਲਟੇ ਰਾਹ ਨਾ ਪਾਵੀਂ, ਸਗੀਰ ਦੇ ਫਟੇ ਪਏ ਵੇਖੀ ਹੋਰ ਨਾ ਕਿਤੇ ਦੁਖਾਵੀਂ।
ਉਹ ਸੌਖੇ ਨਹੀਂ ਰੋਗ ਹੁੰਦੇ, ਬੰਦੇ ਵਿਗੜ ਜਾਣ ਜੇ ਕਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਨਿਰਦੋਸ਼ ਖਾਲਸੇ ਦੀ ਕਰਦੇ ਤੁਰਤ ਰਹਾਈ ਰਾਣੀ, ਜੇ ਹਾਲਤ ਵਿਗੜ ਗਈ ਤੁਹਾਤੋਂ ਫਿਰ ਸਾਂਭੀ ਨਹੀਂ ਜਾਣੀ।
ਉਹ ਜਿਤ ਧਰਮ ਦੀ ਜੋਗੀ ਸਿਆ ਰਾਣੀ ਕੋਟ ਕੁਫਰ ਦੇ ਹਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਬੀਬੀ ਸੰਤ ਕਤਲ ਨਹੀਂ ਕਰਦੇ।